जो रूह को बचाने वाला है। जो था, जो है, जो आने वाला है, जो रूह को बचाने वाला है, मेरा खुदा।
ਖੁਸ਼ਖਬਰੀ ਦੇ ਇਸ ਨਵੇਂ ਐਪਿਸੋਡ ਵਿੱਚ ਤੁਹਾਡਾ ਸਵਾਗਤ ਹੈ। ਮੱਤੀ ਦੀ ਇੰਜੀਲ ਬਾਰਾਂ ਅਧਿਆਇ ਉਨਤਾਲੀ ਆਇਤ ਵਿੱਚ ਅਸੀਂ ਇੱਦਾਂ ਪੜ੍ਹਦੇ ਹਾਂ, ਪਰ ਉਸ ਨੇ ਉਹਨਾਂ ਨੂੰ ਉੱਤਰ ਦਿੱਤਾ ਕਿ ਬੁਰੀ ਅਤੇ ਹਰਾਮਕਾਰ ਪੀੜ੍ਹੀ ਨਿਸ਼ਾਨੀ ਚਾਹੁੰਦੀ ਹੈ, ਪਰ ਯੂਨਾਹ ਨਬੀ ਦੀ ਨਿਸ਼ਾਨੀ ਬਿਨਾਂ ਕੋਈ ਹੋਰ ਨਿਸ਼ਾਨੀ ਉਹਨਾਂ ਨੂੰ ਦਿੱਤੀ ਨਾ ਜਾਵੇਗੀ। ਫਰੀਸੀਆਂ ਨੇ ਜਦੋਂ ਯਿਸ਼ੂ ਮਸੀਹ ਜੀ ਨੂੰ ਨਿਸ਼ਾਨੀ ਦੇਣ ਲਈ ਉਕਸਾਇਆ, ਤਦ ਪ੍ਰਭੂ ਨੇ ਉਹਨਾਂ ਨੂੰ ਬੁਰੇ ਅਤੇ ਹਰਾਮਕਾਰੀ ਕਹਿ ਕੇ ਸੰਬੋਧਨ ਕੀਤਾ। ਇਸ ਤਰੀਕੇ ਪ੍ਰਭੂ ਨੇ ਇਸ ਲਈ ਆਖਿਆ ਕਿਉਂਕਿ ਫਰੀਸੀਆਂ ਨੇ ਪ੍ਰਭੂ ਯਿਸ਼ੂ ਤੇ ਵਿਸ਼ਵਾਸ ਨਹੀਂ ਸੀ ਕੀਤਾ ਅਤੇ ਨਾ ਹੀ ਉਸ ਦੇ ਆਖੇ ਲੱਗੇ। ਪਰਮੇਸ਼ਵਰ ਦੇ ਵਿਸ਼ੇ ਗਿਆਨ ਰੱਖ ਕੇ ਵੀ ਆਪਣੇ ਜੀਵਨ ਵਿੱਚ ਉਸ ਨੂੰ ਯੋਗ ਸਥਾਨ ਨਾ ਦਿੱਤਾ ਅਤੇ ਨਾ ਹੀ ਉਸ ਦੇ ਯੋਗ ਵਡਿਆਈ ਕੀਤੀ। ਉਸ ਨੂੰ ਪਰਮੇਸ਼ਵਰ ਤਾਂ ਆਖਦੇ ਸੀ, ਪਰ ਉਹਨਾਂ ਨੂੰ ਉਹਨਾਂ ਨੇ ਕਦੇ ਵੀ ਪਰਮੇਸ਼ਵਰ ਦਾ ਆਦਰ ਨਹੀਂ ਕੀਤਾ, ਨਾ ਪਰਮੇਸ਼ਵਰ ਦਾ ਡਰ ਮੰਨਿਆ ਅਤੇ ਉਸ ਦੇ ਨਾਮ ਨਾਲ ਮਨਮਰਜ਼ੀ ਦਾ ਵਰਤਾਓ ਕੀਤਾ। ਇਹੋ ਜਿਹੇ ਪਾਪ ਦੀ ਸਜ਼ਾ ਪਰਮੇਸ਼ਵਰ ਵੱਲੋਂ ਨਰਕ ਨਿਯੁਕਤ ਕੀਤੀ ਹੈ ਅਤੇ ਕਿਸੇ ਵੀ ਮਨੁੱਖ ਲਈ ਕੋਈ ਆਸ ਨਹੀਂ, ਸਭ ਬੇਆਸ ਹਨ। ਪਰਮੇਸ਼ਵਰ ਨੇ ਇਕਮਾਤਰ ਆਸਰਾ ਠਹਿਰਾਇਆ ਹੈ ਅਤੇ ਉਹ ਯਿਸ਼ੂ ਮਸੀਹ ਹੈ ਜੋ ਸਾਰੀ ਖਲਕਤ ਦਾ ਮਾਲਿਕ ਹੈ। ਉਹਨਾਂ ਨੇ ਮਨੁੱਖਤਾਈ ਦੀ ਮੁਕਤੀ ਲਈ ਸੂਲੀ ਉੱਤੇ ਕੁਰਬਾਨੀ ਦਿੱਤੀ ਤਾਂ ਕਿ ਜੋ ਕੋਈ ਉਸ ਦੀ ਮੌਤ ਅਤੇ ਜੀ ਉੱਠਣ ਉੱਤੇ ਵਿਸ਼ਵਾਸ ਕਰੇ, ਉਹ ਪਰਮੇਸ਼ਵਰ ਨਾਲ ਮੇਲ ਵਿੱਚ ਆ ਜਾਂਦਾ ਹੈ, ਉਸ ਦੀ ਮੁਕਤੀ ਹੋ ਜਾਂਦੀ ਹੈ ਅਤੇ ਉਹ ਪਰਮੇਸ਼ਵਰ ਦਾ ਪਿਆਰਾ ਬਣ ਜਾਂਦਾ ਹੈ। ਤੁਸੀਂ ਵੀ ਇੱਦਾਂ ਹੀ ਕਰ ਸਕੋ। ਪਰਮੇਸ਼ਵਰ ਅੱਗੇ ਤੁਹਾਡੇ ਲਈ ਸਾਡੀ ਇਹੋ ਪ੍ਰਾਰਥਨਾ ਹੈ। ਧੰਨਵਾਦ।
मेरा खुदा, तेरा खुदा, मेरा खुदा।